ਆ ਵੀ ਅੱਗੇ ਵੀ ਬਹੁਤ ਵੱਡੇ ਪੱਧਰ ਤੇ ਇੱਥੋਂ ਦੇ ਲੋਕਾਂ ਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅੱਗੇ ਵਾਸਤੇ ਵੀ ਸਾਡੇ ਨਾਲ ਖੜਨਗੇ। ਸੋ ਇਹ ਜਿਹੜੀ ਸਮੱਸਿਆ ਵਾ, ਕਹਿੰਦੇ ਵੀ ਜਿੱਡਾ ਵੱਡਾ ਦੁੱਖ ਹੋਵੇ, ਉਹ ਦੁੱਖ ਨੂੰ ਤਾਂ ਹੀ ਕੱਟਿਆ ਜਾ ਸਕਦਾ ਜੇ ਭਰਾ ਆ ਕੇ ਨਾਲ ਖੜੇ ਹੋਣ। ਤੇ ਇਹ ਭਰਾ ਸਾਡੇ ਨਾਲ ਆ ਕੇ ਖੜੇ ਆ, ਭਾਵੇਂ ਦੁੱਖ ਪਹਾੜ ਜਿੱਡਾ, ਪਰ ਜਿਗਰੇ ਵੀ ਭਰਾਵਾਂ ਦੇ ਪਹਾੜ ਜਿੱਡੇ ਹੁੰਦੇ ਆ, ਤੇ ਉਹ ਪਹਾੜ ਜਿੱਡਾ ਦੁੱਖ ਕੱਟਿਆ ਜਾਂਦਾ ਜਦੋਂ ਆਪਣੇ ਆ ਕੇ ਸਾਥ ਦੇ ਦੇਣ, ਆਪਣੇ ਆ ਕੇ ਨਾਲ ਖੜਨ ਦਾ ਯਤਨ ਕਰਨ। ਸੋ ਇਸ ਕਰਕੇ ਅਸੀਂ ਇੱਕ ਵਾਰ ਫੇਰ ਤਹਿ ਦਿਲ ਤੋਂ ਇਹਨਾਂ ਦੀ ਸਮੁੱਚੀ ਟੀਮ ਦਾ, Pukaar foundation ਦੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹ ਦਵਾਈਆਂ ਦੀਆਂ ਕਿੱਟਾਂ ਬਣਾ ਕੇ ਇੱਥੇ ਲੈ ਕੇ ਪਹੁੰਚੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਦੋ ਚੌਂ ਦਿਨਾਂ ਦੇ ਵਿੱਚ ਬੋਟ ਦੇ ਰਾਹੀਂ ਜਿਹੜੇ ਪਰਿਵਾਰਾਂ ਨੂੰ ਇਹਨਾਂ ਕਿੱਟਾਂ ਦੀ ਜ਼ਰੂਰਤ ਆ, ਉਹਨਾਂ ਤੱਕ ਇਹ ਦਵਾਈ ਦੀਆਂ ਕਿੱਟਾਂ ਪਹੁੰਚਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬਾਕੀ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ Pukaar foundation ਦੀ ਟੀਮ ਇੱਥੇ ਆਈ ਸੀ ਜਿਹੜੀ ਸਾਡੀ ਮੈਡੀਕਲ ਕੈਂਪ ਤੇ ਮੈਡੀਕਲ ਸਹੂਲਤ ਦੇਣ ਵਾਸਤੇ, ਤੇ ਅਸੀਂ ਇੱਕ ਕਿੱਟ ਬਣਾ ਕੇ ਲੈ ਕੇ ਆਏ ਸੀ ਤੇ ਇੱਥੇ ਭਾਈ ਸਾਹਿਬ ਨੂੰ ਅਸੀਂ ਉਹ ਪ੍ਰੋਵਾਈਡ ਕਰਵਾਈਆਂ, ਕਿਉਂਕਿ ਪੰਜਾਬ ਹਮੇਸ਼ਾ ਪੰਜਾਬ ਨਾਲ ਖੜਿਆ ਹੈ, ਖੜਦਾ ਰਹੇਗਾ। ਅਸੀਂ ਆਪਣੇ ਭਰਾਵਾਂ ਦਾ ਦੁੱਖ ਦੂਸਰੇ ਤੇ ਨਹੀਂ ਸੁੱਟ ਸਕਦੇ। ਸਾਡਾ ਆਪਣਾ ਦੁੱਖ ਹੈ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਤੇ ਖੜਦੇ ਰਵਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਸਾਡੀ ਸੇਵਾ ਲਾਈ ਜਾਏਗੀ, ਅਸੀਂ ਇੱਥੇ ਜ਼ਰੂਰ ਪਹੁੰਚਾਂਗੇ। ਤੇ ਅਸੀਂ ਬਾਕੀ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡਾ ਪੰਜਾਬ ਦਾ ਜਿਹੜਾ ਇਹ ਇੱਕ ਤਰਾਸਦੀ ਸਾਡੇ ਪੰਜਾਬ ਤੇ ਆਈ ਹੋਈ ਹੈ, ਪੰਜਾਬ ਦੇ ਲੋਕਾਂ ਤੇ ਆਈ ਹੋਈ ਹੈ, ਸਾਰੇ ਸਾਥ ਦਿਓ, ਸਾਰੇ ਆ ਕੇ ਇੱਥੇ ਆਪਣੇ ਬੰਦਿਆਂ, ਆਪਣੇ ਦੇਸ਼ ਦਾ, ਆਪਣੇ ਰਾਜ ਦਾ, ਆਪਣੇ ਲੋਕਾਂ ਦਾ, ਆਪਣੇ ਭਰਾਵਾਂ ਦਾ ਅਸੀਂ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।